ਪਿਆਰਿਓ, ਵਾਰਾਂ ਤੇ ਵਧੀਕ ਬਾਣੀ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮਹੱਲਾ ਪਹਿਲਾ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਮਹਾਰਾਜ ਜਦੋਂ ਲਾਹੌਰ ਗਏ ਨਾ, ਤੇ ਦਿਨ ਦੇ ਸਵਾ ਪਹਿਰ ਜ਼ੁਲਮ ਹੁੰਦਾ ਸੀ, ਕਹਿਰ ਵਰਤਦਾ ਸੀ, ਜ਼ਹਿਰ ਘੁਲਦਾ ਸੀ। ਲਾਹੌਰ ਸ਼ਹਿਰ ਦੇ ਵਿੱਚ ਮੁਗਲਾਂ ਵੱਲੋਂ ਬੜਾ ਜ਼ੁਲਮ ਢਾਇਆ ਜਾ ਰਿਹਾ ਸੀ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਅੱਗੇ ਕਹਿੰਦੇ ਨੇ, ਮਹੱਲਾ ਤੀਜਾ, ਲਾਹੌਰ ਸਹਰੁ ਅੰਮ੍ਰਿਤ ਸਰੁ ਸਿਫਤੀ ਦਾ ਘਰ। ਕਹਿਣ ਲੱਗੇ, ਜੇ ਲਾਹੌਰ ਸ਼ਹਿਰ ਦੇ ਵਿੱਚ ਸਵਾ ਪਹਿਰ ਜ਼ੁਲਮ ਹੁੰਦਾ ਹੈ, ਕਹਿਰ ਹੁੰਦਾ ਹੈ, ਜ਼ਹਿਰ ਘੁਲਦਾ ਹੈ, ਸਮਾਂ ਆਏਗਾ ਅੰਮ੍ਰਿਤਸਰ ਸਿਫਤੀ ਦਾ ਘਰ ਬਣੇਗਾ, ਜਿੱਥੇ ਅੱਠੇ ਪਹਿਰ ਪਰਮਾਤਮਾ ਦੀ ਸਿਫਤ ਹੋਇਆ ਕਰੇਗੀ। ਇਹ ਬਚਨ ਮਹਾਰਾਜ ਧੰਨ ਗੁਰੂ ਅਮਰਦਾਸ ਸਾਹਿਬ ਜੀ ਨੇ ਕੀਤਾ ਸੀ।